ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਸਤਾਰਾਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਨਾ ਗਲ ਵਿੱਚ ਆਵੈ ਧੂੜ। ਮਹਿਲਾਂ ਅੰਦਰ ਰੋਂਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਆਦੇਸ ਬਾਬਾ ਆਦੇਸ, ਆਦ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੈ ਵੇਸ। ਧੰਨ ਗੁਰੂ ਨਾਨਕ ਪਾਤਸ਼ਾਹ ਅੱਜ ਦਾ ਜੋ ਸ਼ਬਦ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ, ਇਹ ਬੜਾ ਹੀ ਕਰੁਣਾਮਈ। ਜਦੋਂ ਗੁਰੂ ਨਾਨਕ ਪਾਤਸ਼ਾਹ ਮੱਕੇ ਵੱਲ ਗਏ, ਉਹਨਾਂ ਨੇ ਵੇਖਿਆ ਕਿ ਬਾਬਰ ਤਿਆਰੀ ਕਰ ਰਿਹਾ। ਬਾਬਰ ਇੱਕ ਧਾੜਵੀ ਸੀਗਾ ਜੀ। ਉਹਨੇ ਹਮਲਾ ਕੀਤਾ, ਉਹਨੇ ਤਿਆਰੀ ਕੀਤੀ। ਮਹਾਰਾਜ ਵੇਖ ਆਏ ਕਿ ਇਹ ਭਾਰਤ ਤੇ ਹਮਲਾ ਕਰੇਗਾ। ਉਹਦੇ ਆਉਣ ਤੋਂ ਪਹਿਲਾਂ ਹੀ ਮਹਾਰਾਜ ਆ ਗਏ, ਕਿਉਂਕਿ ਅਫਗਾਨਿਸਤਾਨ ਦਾ ਇਲਾਕਾ ਸਭ ਤੋਂ ਪਹਿਲਾ ਜਿਹੜਾ ਸਭ ਤੋਂ ਵੱਡਾ ਸ਼ਹਿਰ ਸੀ, ਜਿਹਨੂੰ ਅੱਜ ਅਸੀਂ ਇਸਲਾਮਾਬਾਦ ਕਹਿੰਦੇ ਹਾਂ, ਉਦੋਂ ਇਹਦਾ ਨਾਮ ਸੈਦਪੁਰ ਸੀ। ਸੈਦਪੁਰ ਦੇ ਪਠਾਨ, ਸੈਦਪੁਰ ਦੇ ਹਾਕਮ ਇੰਨੇ ਆਫਰੇ ਹੋਏ ਸਨ, ਐਸ਼ੋ ਇਸ਼ਰਤ ਵਿੱਚ ਇੰਨੇ ਮਸਰੂਫ ਹੋਏ ਹੋਏ ਸਨ ਕਿ ਉਹਨਾਂ ਨੂੰ ਰੱਬ ਨਹੀਂ ਚੇਤੇ ਸੀ। ਧਾੜਾਂ ਕਰਕੇ, ਚੋਰੀਆਂ ਕਰਕੇ, ਠੱਗੀਆਂ ਮਾਰ ਕੇ ਬੜੇ ਪੈਸੇ ਇਕੱਠੇ ਕੀਤੇ, ਬੜਾ ਧਨ ਦੌਲਤ ਕੀਤਾ। ਐਸ਼ੋ ਇਸ਼ਰਤ ਦੇ ਵਿੱਚ ਪਏ ਹੋਏ ਲੋਕ ਜਦੋਂ ਮਹਾਰਾਜ ਉੱਥੇ ਆਏ, ਉਹਨਾਂ ਨੂੰ ਕਿਹਾ ਕਿ ਬਾਬਰ ਆ ਰਿਹਾ ਹੈ, ਆਪਣੀਆਂ ਤਿਆਰੀਆਂ ਕਰ ਲਓ, ਉਹਦੇ ਕੋਲੇ ਤੋਪਾਂ ਨੇ, ਉਹਦੇ ਕੋਲੇ ਹਾਥੀ ਨੇ, ਉਹਦੇ ਕੋਲੇ ਆਹ ਆਹ ਹਥਿਆਰ ਨੇ। ਗੁਰੂ ਨਾਨਕ ਪਾਤਸ਼ਾਹ ਨੇ ਸੁਚੇਤ ਕੀਤਾ।
ਪਰ ਨਹੀਂ ਜੀ, ਉਹ ਕਹਿੰਦੇ ਜੀ ਨਹੀਂ, ਅਸੀਂ ਪੀਰਾਂ ਨੂੰ, ਫਕੀਰਾਂ ਨੂੰ ਜੋਤਾਂ ਲਾ ਦਿਆਂਗੇ, ਉੱਥੇ ਧੂਫਾਂ ਲਾ ਦਿਆਂਗੇ, ਅਸੀਂ ਮੰਤਰ ਪੜ੍ਹ ਦਿਆਂਗੇ, ਅਸੀਂ ਹਵਨ ਕਰ ਦੇਵਾਂਗੇ, ਉਹ ਮੁਗਲ ਅੰਨ੍ਹੇ ਹੋ ਜਾਣਗੇ ਸਾਡੇ ਮੰਤਰਾਂ ਨਾਲ। ਮਹਾਰਾਜ ਕਹਿੰਦੇ ਇੰਝ ਨਹੀਂ ਹੁੰਦਾ ਹੁੰਦਾ ਕਦੇ ਵੀ, ਤੇ ਇੰਝ ਹੀ ਨਾ ਕਦੇ ਹੋਇਆ। ਅੱਗੋਂ ਤੁਹਾਡੀ ਮਰਜ਼ੀ। ਜਦ ਨੂੰ ਬਾਬਰ ਆਇਆ ਤੇ ਬਾਬਰ ਨੇ ਫਿਰ ਜੋ ਉੱਥੇ ਬਾਬਰ ਬਾਣੀ ਫੇਰੀ, ਬਾਬਰ ਨੇ ਜਦੋਂ ਹਮਲਾ ਕੀਤਾ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉਹ ਆਪਣੀ ਅੱਖੀਂ ਵੇਖਿਆ ਸਾਰਾ ਕੁਝ ਉਸ ਦ੍ਰਿਸ਼ ਨੂੰ, ਕਿਉਂਕਿ ਇਹ ਸ਼ਬਦ ਜਿਹੜਾ ਇਤਿਹਾਸਕ ਸ਼ਬਦ ਹੈ। ਸੈਦਪੁਰ ਦੇ ਲੋਕਾਂ ਦਾ ਜੋ ਹਾਲ ਹੋਇਆ ਫਿਰ ਉਹ ਮਹਾਰਾਜ ਦੱਸਦੇ ਪਏ ਨੇ। ਰਾਗ ਆਸਾ ਮਹੱਲਾ ਪਹਿਲਾ। ਆਸਾ ਰਾਗ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਅੱਠ ਪਦਿਆਂ ਦਾ ਹੈ। ਅਸ਼ਟਪਦੀਆਂ ਘਰ ਤੀਜਾ, ਤੀਜੇ ਘਰ ਵਿੱਚ ਮਹਾਰਾਜ ਗਾਉਣ ਦੀ ਤਾਕੀਦ ਕਰਦੇ ਨੇ, ਆਰੰਭਤਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ। ਜਿਨ੍ਹਾਂ ਦੇ ਸਿਰਾਂ ਵਿੱਚ ਪੱਟੀਆਂ ਸੋਭਦੀਆਂ ਸਨ, ਗਹਿਣੇ ਸੋਭਦੇ ਸਨ, ਸ਼ਿੰਗਾਰ ਕੀਤੇ ਹੋਏ ਸਨ, ਮੱਥੇ ਤੇ ਸੰਧੂਰ ਚਮਕਦੇ ਸਨ, ਸੇ ਸਿਰ ਕਾਤੀ ਮੁੰਨੀਆਂ ਨਾ ਗਲ ਵਿੱਚ ਆਵੈ ਧੂੜ। ਕਹਿੰਦੇ ਮੁਗਲਾਂ ਨੇ ਉਹ ਸਿਰ ਮੁੰਨ ਦਿੱਤੇ, ਹੁਣ ਆਵਾਜ਼ ਨਹੀਂ ਨਿਕਲਦੀ। ਗਲੇ ਦੇ ਵਿੱਚ ਜਿੱਥੇ ਹਾਰ ਸਨ ਉੱਥੇ ਹੁਣ ਧੂੜ ਹੈ। ਰੋਲ ਦਿੱਤੀਆਂ, ਇੱਜ਼ਤਾਂ ਰੋਲ ਦਿੱਤੀਆਂ, ਪੱਤ ਰੋਲ ਦਿੱਤੀ। ਜਦੋਂ ਹਮਲਾ ਹੁੰਦਾ ਹੈ ਜੀ ਤਾਂ ਉਦੋਂ ਇੰਝ ਹੀ ਹੁੰਦਾ ਹੈ। ਉਦੋਂ ਬੱਚਿਆਂ ਦੀ, ਬਜ਼ੁਰਗਾਂ ਦੀ ਤੇ ਔਰਤਾਂ ਦੀ ਪੱਤ ਜਿਹੜੀ ਰੁਲ ਜਾਂਦੀ ਹੈ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਜਿਹੜੀਆਂ ਪਹਿਲਾਂ ਮਹਿਲਾਂ ਦੇ ਵਿੱਚ ਬੈਠੀਆਂ ਸਨ, ਵੇਖੋ ਕਹਿੰਦੇ ਹੁਣ ਉਹਨਾਂ ਨੂੰ ਅੰਦਰ ਜਾਣ ਲਈ ਕੋਈ ਕਹਿ ਨਹੀਂ ਰਿਹਾ। ਉਹ ਬਾਹਰ ਇੱਜ਼ਤ ਪੱਤ ਰੁਲ ਗਈ ਹੈ, ਕੱਪੜੇ ਪੱਟ ਗਏ ਹਨ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਦੇਖੈ ਵੇਸ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਅਕਾਲ ਪੁਰਖ ਨੂੰ ਸੰਬੰਧਿਤ ਹੋਏ ਕਿ ਹੇ ਪ੍ਰਭੂ ਜੀ, ਸਾਡੀ ਆਦੇਸ਼ ਹੈ, ਤੁਹਾਨੂੰ ਨਮਸਕਾਰ ਹੈ, ਤੁਸੀਂ ਆਦਿ ਪੁਰਖ ਹੋ, ਆਦਿ ਕਾਲ ਤੋਂ ਹੋ, ਤੇਰਾ ਕੋਈ ਭੇਤ ਨਹੀਂ ਪਾ ਸਕਿਆ, ਕਿਉਂਕਿ ਕੁਦਰਤ ਦੇ ਨਿਜ਼ਮ ਨੇ ਜੀ। ਸਾਨੂੰ ਮਹਾਰਾਜ ਦੱਸਦੇ ਪਏ ਨੇ ਇਸ ਸ਼ਬਦ ਦੇ ਵਿੱਚ, ਵੱਡਾ ਬਣਨਾ ਕੋਈ ਔਖਾ ਨਹੀਂ, ਵੱਡਾ ਬਣੇ ਰਹਿਣਾ ਔਖਾ ਹੈ। ਵੱਡਾ ਬਣੇ ਰਹਿਣਾ ਔਖਾ ਹੈ ਜੀ। ਜਦੋਂ ਬੰਦੇ ਕੋਲੇ ਸਹੂਲਤਾਂ ਜ਼ਿਆਦਾ ਹੋ ਜਾਣ ਤਾਂ ਉਹ ਅਵੇਸਲਾ ਹੋ ਜਾਂਦਾ ਹੈ, ਨੈਚੁਰਲੀ ਹੈ, ਉਦੋਂ ਹਮਲਾ ਹੁੰਦਾ ਹੈ, ਉਦੋਂ ਬਾਹਰੋਂ ਹਮਲੇ ਹੋਣਗੇ ਜੀ। ਅਗਰ ਸ਼ਾਂਤੀ ਚਾਹੁੰਦੇ ਹੋ ਤਾਂ ਸ਼ਸਤਰਧਾਰੀ ਹੋਣਾ ਪਏਗਾ, ਅਗਰ ਸ਼ਾਂਤੀ ਚਾਹੁੰਦੇ ਹੋ ਤਾਂ ਸ਼ਸਤਰ ਹੋਣਾ ਜ਼ਰੂਰੀ ਹੈ ਜੀ। ਇਸ ਕਰਕੇ ਅਗਰ ਪ੍ਰਗਤੀ ਚਾਹੁੰਦੇ ਹੋ, ਅਗਰ ਉੱਨਤੀ ਚਾਹੁੰਦੇ ਹੋ ਤਾਂ ਮਿਹਨਤੀ ਹੋਣਾ ਵੀ ਜ਼ਰੂਰੀ ਹੈ। ਜਦੋਂ ਸਾਡੇ ਕੋਲੇ ਚਾਰ ਪੈਸੇ ਆ ਜਾਂਦੇ ਨੇ, ਫਿਰ ਅਸੀਂ ਕੰਮ ਕਰਨ ਨੂੰ ਹਟ ਜਾਂਦੇ ਹਾਂ ਤੇ ਫਿਰ ਨਸ਼ਿਆਂ 'ਚ ਪੈਂਦੇ। ਹਾਲਾਤ ਪੰਜਾਬ ਦੇ ਅੱਜ ਵੀ ਇਹੀ ਨੇ ਜੀ। ਸਾਡੇ ਬੱਚੇ ਕੰਮ ਕਰਨੋਂ ਹਟ ਗਏ। ਅਸੀਂ ਤੇ ਹਰ ਚੀਜ਼ ਭਾਲਦੇ ਹਾਂ ਰੈਡੀਮੇਡ, ਸਹੂਲਤਾਂ ਜ਼ਿਆਦੇ, ਕੰਮ ਅਸੀਂ ਕਰਨਾ ਨਹੀਂ ਚਾਹੁੰਦੇ। ਤੇ ਫਿਰ ਅੱਗੋਂ ਜਿਹੜੇ ਹਾਲਾਤ ਆਉਣਗੇ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਿਹੜੇ ਹਾਕਮ ਹੁੰਦੇ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹ ਲੜਾਈ ਜਿਹੜੀ ਹੈ ਮੁਗਲਾਂ ਤੇ ਪਠਾਣਾਂ ਦੀ ਹੈ, ਦੋਵੇਂ ਮੁਸਲਮਾਨ ਨੇ, ਜਦ ਕਿ ਧਰਮ ਇੱਕ ਹੈ, ਪਰ ਨਹੀਂ, ਜਿਹੜੇ ਹਾਕਮ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜੀ। ਉਹਨਾਂ ਨੇ ਤਾਂ ਤੁਹਾਨੂੰ ਵਰਤਣਾ ਹੁੰਦਾ ਇੱਕ। ਇਸ ਕਰਕੇ ਮਹਾਰਾਜ ਉਸ ਅਕਾਲ ਪੁਰਖ ਦੀ ਇਸ ਵੰਨਗੀ ਨੂੰ ਆਦੇਸ਼ ਕਰਦੇ ਨੇ, ਨਮਸਕਾਰ ਕਰਦੇ ਨੇ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਸਾਡਾ ਤਾਂ ਤੁਹਾਨੂੰ ਹੀ ਉਦੇਸ਼ ਹੈ, ਅਸੀਂ ਕਰ ਸਕਦੇ ਹਾਂ, ਕਿਉਂਕਿ ਕਰਮ ਆਪਣੇ ਆਪਣੇ ਕਰਮਾਂ ਦਾ ਲੇਖਾ ਜਿਹੜਾ ਹੈ, ਅਸੀਂ ਜੋ ਬੀਜਦੇ ਹਾਂ ਵੱਢਣਾ ਪਏਗਾ। ਇਹ ਹਾਲਾਤ ਹੁੰਦੇ ਨੇ, ਆਪਾਂ ਆਪਣੀ ਅੱਖਾਂ ਨਾਲ ਹੁੰਦੇ ਵੇਖੇ ਨੇ ਸਾਰਾ ਕੁਛ। ਚੁਰਾਸੀ ਵੇਖੀ ਹੈ, ਦਿੱਲੀ ਦਾ ਚੁਰਾਸੀ ਵੇਖੇ ਆ, ਹੋਰ ਕਿੰਨੇ ਦੇਖੇ ਆ। ਉਹ ਕਾਰਨ ਜਿਹੜੇ ਜਦੋਂ ਪਿੱਛੋਂ ਲੱਭਦੇ ਆ ਤਾਂ ਉਹ ਕਾਰਨ ਇਹੀ ਹੁੰਦੇ ਨੇ ਸਾਰੇ। ਸਰਕਾਰਾਂ ਚਾਹੁੰਦੀਆਂ ਹੁੰਦੀਆਂ ਨੇ ਤੇ ਆਮ ਲੋਕ ਨੇ ਜਿਹੜੇ ਪਿਸਦੇ ਨੇ ਉਹ 'ਚ ਫਿਰ। ਤੇ ਗੁਰੂ ਨਾਨਕ ਪਾਤਸ਼ਾਹ ਉੱਥੋਂ ਦੀ ਹਾਲਾਤ ਨੂੰ ਸੈਦਪੁਰ ਦੀ ਨੂੰ ਮਹਾਰਾਜ ਨੇ ਬਿਆਨ ਕੀਤਾ। ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹਿੰਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਕਹਿੰਦੇ ਜਦੋਂ ਦੀਆਂ ਵਿਆਹੀਆਂ ਨੇ ਉਹਨਾਂ ਦੇ ਲਾੜੇ ਨੇ ਸੋਭਨੀਕ ਨੇ, ਚੰਗਾ ਸ਼ਿੰਗਾਰ ਕਰਦੀਆਂ ਨੇ। ਤੇ ਮਹਾਰਾਜ ਕਹਿੰਦੇ ਵੇਖੋ ਡੋਲੀਆਂ 'ਚ ਬਹਿ ਕੇ ਆਈਆਂ, ਬੜੇ ਐਸ਼ੋ ਰਿਸ਼ਤਾ ਹੈ, ਹਰ ਚੀਜ਼ ਹੈ, ਬੜਾ ਧਨ ਹੈ, ਬੜਾ ਦੌਲਤ ਹੈ। ਉੱਪਰ ਪਾਣੀ ਵਾਰੀਐ ਝੱਲੇ ਚਿਮਕਣ ਪਾਸ। ਜਦੋਂ ਵਿਆਹ ਕੇ ਆਈਆਂ ਉੱਪਰੋਂ ਪਾਣੀ ਵਾਰਦੇ ਨੇ ਆਲੇ ਦੁਆਲੇ, ਉਦੋਂ ਜਿਹੜੇ ਅੱਜ ਤੱਕ ਏਸੀ ਆ ਗਏ ਨੇ, ਉਦੋਂ ਝਲਕਾਰਿਆਂ ਵਾਲੇ, ਚਮਕਣ ਵਾਲੇ, ਸ਼ੀਸ਼ਿਆਂ ਵਾਲੀਆਂ ਪੱਖੀਆਂ ਜਿਹੜੀਆਂ ਆਲੇ ਦੁਆਲੇ ਝੱਲਿਆ ਜਾ ਰਿਹਾ। ਕਹਿਣ ਤੋਂ ਭਾਵ ਕਿ ਬੜੀ ਐਸ਼ ਹੈ, ਬੜਾ ਆਰਾਮ ਹੈ, ਬੜੀ ਧਨ ਦੌਲਤ ਹੈ। ਇੱਕ ਲੱਖ ਲੈਣ ਬੈਠੀਆਂ, ਲੱਖ ਲੈਣ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਕਹਿੰਦੇ ਵੇਖੋ ਲੋਕ ਸਗਣ ਪਾਉਂਦੇ ਨੇ, ਲੱਖ ਲੱਖ ਦਾ ਸਗਣ ਪੈਂਦੇ ਪਏ ਨੇ, ਚੰਗੀ ਖੁਰਾਕ ਖਾਂਦੀਆਂ ਨੇ, ਗਰੀਆਂ ਛੁਹਾਰੇ ਹਰ ਚੀਜ਼ ਘਰ ਵਿੱਚ ਮੌਜੂਦ ਹੈ। ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ।
ਉਹਨਾਂ ਦੇ ਗਲਾਂ ਵਿੱਚ, ਜਿਨ੍ਹਾਂ ਦੇ ਗਲਾਂ ਵਿੱਚ ਮੋਤੀ ਸਨ, ਜਿਨ੍ਹਾਂ ਦੇ ਪਾਣੀ ਵਾਰ-ਵਾਰ ਕੇ ਪੀਤਾ ਜਾਂਦਾ ਸੀ, ਮੁਗਲਾਂ ਨੇ ਉਹਨਾਂ ਦੇ ਗਲਾਂ ਵਿੱਚ ਰੱਸੀਆਂ ਪਾ ਕੇ ਬਾਹਰ ਖਿੱਚ ਦਿੱਤੀਆਂ। ਪੱਤ ਰੁਲ ਗਈ, ਇੱਜ਼ਤਾਂ ਰੁਲ ਗਈਆਂ। ਧਨ ਜੋਬਨ ਦੋਏ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ। ਜਿਨ੍ਹਾਂ ਨੇ ਆਪਣਾ ਧਿਆਨ ਸਿਰਫ ਧਨ ਜੋੜਨ ਤੇ ਇਸ ਜੋਬਨ ਬਾਰੇ ਲਾਇਆ ਨਾ, ਇਹ ਦੋਨੇ ਹੀ ਉਹਨਾਂ ਦੇ ਵੈਰੀ ਹੋ ਗਏ। ਕਿਉਂਕਿ ਬੰਦਾ ਅਵੇਸਲਾ ਹੋ ਗਿਆ, ਬੰਦਾ ਸੋਹਲ ਹੋ ਜਾਂਦਾ ਹੈ, ਫਿਰ ਆਪਣੀ ਰੱਖਿਆ ਕਰਨ ਜੋਗਾ ਰਹਿੰਦਾ ਨਹੀਂ। ਦੂਤਾਂ ਨੂੰ ਫਰਮਾਇਆ, ਕਿਉਂਕਿ ਬਾਬਰ ਨੇ ਹੁਕਮ ਕਰ ਦਿੱਤਾ ਕਿ ਕੋਈ ਵੀ ਬਚਣਾ ਨਹੀਂ ਚਾਹੀਦਾ। ਜਦੋਂ ਹਮਲਾ ਹੋਇਆ ਤਾਂ ਉਹਨੇ ਕਿਹਾ ਕਿ ਕੋਈ ਵੀ ਬਚਣਾ ਨਹੀਂ ਚਾਹੀਦਾ, ਖਾਸ ਕਰਕੇ ਔਰਤਾਂ ਨੇ ਜਿਹੜੀਆਂ ਉਹ ਬੰਨ੍ਹ ਕੇ ਲੈ ਗਏ, ਪੱਤ ਰੁਲ ਗਈ, ਕੁਛ ਮਰ ਗਈਆਂ। ਨੈਚੁਰਲੀ ਇਹ ਜਦੋਂ ਹਮਲੇ ਹੁੰਦੇ ਨੇ ਇਹ ਚੀਜ਼ਾਂ ਵਾਪਰਦੀਆਂ ਨੇ। ਜੇ ਉਹ ਜੋ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਪਰ ਇਹ ਭਾਉਂਦਾ ਉਸ ਨੂੰ ਹੀ ਹੈ, ਉਸ ਮਾਲਕ ਨੂੰ। ਉਹ ਕਦੋਂ ਕਿਸੇ ਨੂੰ ਵਡਿਆਈ ਦਿੰਦਾ ਤੇ ਕਦੋਂ ਸਜ਼ਾਵਾਂ ਦੇ ਦਿੰਦਾ, ਇਹਦੇ ਬਾਰੇ ਹੁਣ ਤੱਕ ਕੋਈ ਵੀ ਕੁਝ ਨਹੀਂ ਕਹਿ ਸਕਦਾ। ਹਰ ਬੰਦਾ ਆਪੋ ਆਪਣੇ ਵਿਦਵਤਾ ਦੇ ਮੁਤਾਬਕ ਕਹਿਣ ਦੀ ਕੋਸ਼ਿਸ਼ ਲੱਗਿਆ ਹੋਇਆ ਕਰਨ। ਕਿਉਂ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਇਹਨਾਂ ਨੇ ਇੱਧਰ ਧਿਆਨ ਹੀ ਨਹੀਂ ਦਿੱਤਾ ਆਪਣਾ। ਜਦ ਕਿ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਪਹਿਲਾਂ ਕਹਿ ਦਿੱਤਾ ਸੀ ਇਹਨਾਂ ਨੂੰ ਕਿ ਆਪਣਾ ਸੰਭਾਲ ਕਰ ਲਓ। ਦਿੱਲੀ ਦੇ ਵਿੱਚ ਵੀ ਇਹ ਕੁਝ ਹੋਇਆ ਸੀ, ਉਦੋਂ ਕਹਿ ਆਏ ਸੀ ਮਹਾਰਾਜ। ਉਦੋਂ ਜਿਹੜੇ ਸਿਆਣੇ ਪੁਰਸ਼ ਸਨ ਉਹਨਾਂ ਨੇ ਕਹਿ ਦਿੱਤਾ ਸੀ ਘਰਾਂ ਦੇ ਵਿੱਚ ਕੁਝ ਰੱਖ ਲਓ, ਪਰ ਘਰਾਂ ਦੇ ਵਿੱਚੋਂ ਕੁਝ ਵੀ ਨਾ ਮਿਲਿਆ ਤੇ ਪੱਤ ਗਵਾਈ ਗਈ। ਆਪਾਂ ਨੂੰ ਪਤਾ ਹੈ ਇਸ ਗੱਲ, ਸੰਸਾਰ 'ਚ ਆਪਾਂ ਆਪਣੀ ਅੱਖੀਂ ਵੇਖੀਆਂ ਨੇ ਗੱਲਾਂ ਸਾਰੀਆਂ ਇਹ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਵੇਖੋ ਗੁਰੂ ਨਾਨਕ ਪਾਤਸ਼ਾਹ ਵੀ ਇਹੀ ਕਹਿੰਦੇ ਨੇ, ਜੇ ਪਹਿਲਾਂ ਤੋਂ ਹੀ ਚੇਤਿਆ ਹੁੰਦਾ, ਇਹ ਗੱਲ ਚੇਤਨਤਾ ਵਿੱਚ ਹੁੰਦੀ ਕਿ ਆਪਣੀ ਰੱਖਿਆ ਵੀ ਕਰਨੀ ਹੈ, ਆਪਣਾ ਆਪ ਸੰਭਾਲਣਾ ਵੀ ਹੈ, ਸਰੀਰ ਨੂੰ ਵੀ ਸੰਭਾਲਣਾ ਹੈ, ਫਿਰ ਸਜ਼ਾਵਾਂ ਕਿਉਂ ਭੁਗਤਦੇ? ਕਿਉਂਕਿ ਸੁਚੇਤ ਨਹੀਂ ਸਨ, ਅਵੇਸਲੇ ਹੋਏ ਹੋਏ ਸਨ, ਐਸ਼ੋ ਆਰਾਮ ਵਿੱਚ ਪਏ ਹੋਏ ਸਨ। ਸ਼ਾਹਾਂ ਸੁਰਤ ਗਵਾਈਆਂ ਰੰਗ ਤਮਾਸ਼ਾ ਚਾਏ। ਜਿਹੜੇ ਹਾਕਮ ਸਨ ਉਹ ਆਪਣੇ ਫਰਜ਼ ਭੁੱਲ ਗਏ, ਉਹ ਤੇ ਰੰਗ ਤਮਾਸ਼ਿਆਂ ਵਿੱਚ ਜੁੜੇ ਹੋਏ ਨੇ, ਸ਼ਰਾਬਾਂ ਪੀ ਰਹੇ ਨੇ, ਨਾਚ ਵੇਖ ਰਹੇ ਨੇ, ਹੋਰ ਇਸ ਤੋਂ ਵੱਧ ਕੁਝ ਨਹੀਂ ਹੈ। ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਕਹਿੰਦੇ ਬਾਬਰ ਦਾ ਹੁਕਮ ਚੱਲਦਾ ਹੈ। ਹੁਣ ਜਿਹੜੇ ਆਪਣੇ ਆਪ ਨੂੰ ਸ਼ਹਿਜ਼ਾਦੇ ਅਖਵਾਉਂਦੇ ਸਨ, ਉਹਨਾਂ ਨੂੰ ਰੋਟੀ ਨਹੀਂ ਮਿਲੀ। ਕੌਣ ਦੇ ਰੋਟੀ ਉਹਨਾਂ ਨੂੰ? ਭੁੱਖੇ ਮਰਦੇ ਨੇ, ਮੰਗ ਸਕਦੇ ਨਹੀਂ, ਵੱਡੇ ਘਰਾਂ ਦੇ ਨੇ। ਤੇ ਕਹਿੰਦੇ ਮਹਾਰਾਜ ਕਹਿੰਦੇ ਵੇਖੋ ਇਸ ਤਰ੍ਹਾਂ ਪੱਤ ਰੁਲ ਗਈ। ਜਿਹੜੇ ਸ਼ਹਿਜ਼ਾਦੇ ਸਨ ਆਪਣੇ ਆਪ ਨੂੰ ਕਹਾਉਂਦੇ, ਨਾਜਾਂ ਨਾਲ ਪਲੇ ਹੋਏ ਗਲੀਆਂ 'ਚ ਰੁਲਦੇ ਫਿਰਦੇ ਨੇ। ਇੱਕ ਨਾ ਵਕਤ ਖੁਆਈਐ, ਇੱਕ ਨਾ ਪੂਜਾ ਜਾਏ। ਕਹਿੰਦੇ ਵੇਖੋ ਮੁਸਲਮਾਨ ਨੇ ਜਿਹੜੇ, ਉਹਨਾਂ ਦੇ ਪੰਜ ਵਕਤ ਨੇ, ਪੰਜ ਨਮਾਜ਼ਾਂ ਨੇ, ਨਮਾਜ਼ਾਂ ਖੁੱਝ ਗਈਆਂ, ਪੂਜਾ ਦਾ ਟਾਈਮ ਨਿਕਲ ਗਿਆ, ਨਾ ਸੰਧਿਆ ਨਾ ਆਰਤੀ ਨਾ ਸੁਬਾਹ ਦੀ। ਚੌਕੇ ਵਿਣ ਹੰਦਵਾਣੀਆਂ ਕਿਉਂ ਟਿੱਕੇ ਕੱਢੈ ਨਾਏ। ਉਹ ਜਿਹੜੀਆਂ ਹਿੰਦੂਆਂ ਔਰਤਾਂ ਸਨ ਜਿਹੜੀਆਂ ਪਹਿਲਾਂ ਨਹਾ ਧੋ ਕੇ ਪੋਚਾ ਫੇਰ ਕੇ ਫਿਰ ਚੌਂਕੇ ਵਿੱਚ ਬਹਿੰਦੀਆਂ ਸਨ, ਮਰ ਕਹਿੰਦੇ ਵੇਖੋ ਉਹ ਸਾਰਾ ਕੁਝ ਵਿਅਰਥ ਹੋ ਗਿਆ, ਕਿਉਂਕਿ ਘਰ ਛੱਡ ਕੇ ਦੌੜ ਲੋਕ ਦੌੜ ਰਹੇ ਨੇ, ਭੱਜ ਰਹੇ ਨੇ, ਜਿੱਧਰ ਨੂੰ ਕਿਸੇ ਦਾ ਮੂੰਹ ਹੁੰਦਾ ਹੈ। ਰਾਮ ਨਾ ਕਬਹੂ ਚੇਤਿਓ, ਹੁਣ ਕਹਿਣ ਨਾ ਮਿਲੈ ਖੁਦਾਏ। ਗੁਰੂ ਨਾਨਕ ਪਾਤਸ਼ਾਹ ਨੇ ਨਿਹੋਰਾ ਮਾਰਿਆ ਕਿ ਜੇ ਪਹਿਲਾਂ ਉਸ ਰਾਮ ਨੂੰ ਨਹੀਂ ਸਿਮਰਿਆ ਤੇ ਹੁਣ ਉਹਨਾਂ ਦੇ ਕਹਿਣ ਨਾਲ ਖੁਦਾ ਨਹੀਂ ਮਿਲਣ ਲੱਗਾ ਤੁਹਾਨੂੰ, ਕਿਉਂਕਿ ਤੇ ਪਹਿਲਾਂ ਤੇ ਚੇਤਣਾ ਸੀ, ਪਹਿਲਾਂ ਧਿਆਨ ਰੱਖਣਾ ਸੀ। ਜੇ ਬੱਚੇ ਨੇ ਪਹਿਲਾਂ ਤਿਆਰੀ ਨਹੀਂ ਕੀਤੀ, ਪੜ੍ਹਿਆ ਤੇ ਹੈ ਨਹੀਂ। ਕੁਐਸਚਨ ਆਇਆ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਉੱਥੇ ਲਿਖਿਆ ਆਇਆ ਬਠਿੰਡਾ, ਤੇ ਫਿਰ ਆ ਕੇ ਅਰਦਾਸਾਂ ਕਰੇ ਕਿ ਸੱਚੇ ਪਾਤਸ਼ਾਹ ਜੀ ਹੁਣ ਇਹ ਬਠਿੰਡਾ ਹੀ ਹੋ ਜਾਏ। ਇੰਝ ਨਹੀਂ ਹੋ ਸਕਦੀ ਜੀ। ਜੇ ਪਹਿਲਾਂ ਪੜ੍ਹਿਆ ਹੁੰਦਾ ਤਾਂ ਲੱਖ ਲਿਖ ਕੇ ਆਉਂਦਾ ਵੀ ਚੰਡੀਗੜ੍ਹ ਹੈ। ਬਿਲਕੁਲ ਇਸੇ ਤਰ੍ਹਾਂ ਹੀ ਜੇ ਪਹਿਲਾਂ ਸਿਮਰਿਆ ਹੁੰਦਾ, ਪਹਿਲਾਂ ਯਾਦ ਕੀਤਾ ਹੁੰਦਾ ਉਸ ਵਾਹਿਗੁਰੂ ਅਕਾਲ ਪੁਰਖ ਨੂੰ, ਰਾਮ ਨੂੰ, ਤੇ ਹੁਣ ਜਦੋਂ ਮੁਗਲ ਚੜ੍ਹ ਕੇ ਆ ਗਏ, ਹੁਣ ਕਹਿੰਦੇ ਵੀ ਖੁਦਾ ਖੁਦਾ ਕਹਿ ਦਾਂਗੇ ਸ਼ਾਇਦ ਸਾਨੂੰ ਬਚ ਜਾਵਾਂਗੇ। ਮੈਂ ਕਿਹਾ ਨਹੀਂ ਜੀ, ਹੁਣ ਕਹਿਣ ਨਾ ਮਿਲਿਆ ਖੁਦਾਏ, ਹੁਣ ਇੰਝ ਨਹੀਂ ਮਿਲੇਗਾ। ਇੱਕ ਘਰ ਆਵੇਂ ਆਪਣੇ, ਇੱਕ ਮਿਲ ਮਿਲ ਪੁੱਛੈ ਸੁੱਖ। ਕਹਿੰਦੇ ਵੇਖੋ ਜਦੋਂ ਬਾਬਰ ਬਾਣੀ ਫਿਰੀ, ਹਾਲਾਤ ਇਹੋ ਜਿਹੇ ਹੋ ਗਏ, ਲੋਕ ਘਰਾਂ ਤੋਂ ਬਾਹਰ ਨਿਕਲ ਗਏ। ਹੌਲੀ ਹੌਲੀ ਜਦੋਂ ਸ਼ਾਂਤੀ ਹੋਈ, ਲੋਕ ਆਪਣੇ ਘਰਾਂ ਨੂੰ ਵਾਪਸ ਮੁੜੇ। ਇੱਕ ਉਹ ਲੋਕ ਨੇ, ਇੱਕ ਘਰ ਆਵੈ ਆਪਣੇ, ਇੱਕ ਮਿਲ ਮਿਲ ਪੁੱਛੈ ਸੁੱਖ। ਇੱਕ ਦੂਜੇ ਨੂੰ ਪੁੱਛਦੇ ਨੇ ਕਿ ਕੀ ਬਣਿਆ ਤੇਰਾ, ਕੀ ਬਚਿਆ, ਕਿੰਨਾ ਨੁਕਸਾਨ ਹੋਇਆ। ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੈਂ ਦੁੱਖ। ਪਰ ਇਕਣਾ ਦੇ ਮੱਥੇ ਇਹੋ ਲਿਖਿਆ ਗਿਆ, ਕਿਉਂਕਿ ਕਈਆਂ ਦੇ ਪਰਿਵਾਰਾਂ ਦੇ ਪਰਿਵਾਰ ਹੀ ਖਤਮ ਹੋ ਗਏ, ਘਰ ਦੇ ਵਿੱਚੋਂ ਬਚਿਆ ਹੀ ਕੋਈ ਨਾ। ਜੋ ਤਿਸ ਭਾਵੈ ਨਾਨਕਾ ਸੋ ਥੀਐ, ਨਾਨਕ ਕਿਆ ਮਨੁੱਖ।
ਅਖੀਰ ਵਿੱਚ ਫਿਰ ਮਹਾਰਾਜ ਫੈਸਲਾ ਦਿੰਦੇ ਨੇ ਕਿ ਸੱਚੇ ਪਾਤਸ਼ਾਹ ਜੀ, ਜੋ ਤੁਹਾਨੂੰ ਭਾਉਂਦਾ ਹੈ ਹੋਵੇਗਾ ਤੇ ਇਸੇ ਤਰ੍ਹਾਂ ਹੀ। ਇਹ ਮਨੁੱਖ ਦੇ ਵਿਚਾਰਾ ਕੀ ਕਰ ਸਕਦਾ ਹੈ, ਕਿਉਂਕਿ ਜਾਣਦਾ ਹੁੰਦਾ ਵੀ, ਸਮਝਦਾ ਹੁੰਦਾ ਵੀ। ਅੱਜ ਵੀ ਆਪਾਂ ਵੇਖ ਰਹੇ ਹਾਂ, ਅੱਜ ਦੇ ਹਾਲਾਤਾਂ ਨੂੰ ਜੇ ਅਸੀਂ ਵੇਖਦੇ ਹਾਂ, ਅੱਜ ਵੀ ਇੰਜ ਵੇਖ ਰਹੇ ਹਾਂ, ਅਸੀਂ ਸਭ ਕੁਝ ਜਾਣਦਿਆਂ ਹੋਇਆਂ ਕਿ ਸਾਨੂੰ ਅੱਜ ਦੀਆਂ ਸਰਕਾਰਾਂ ਇਹ ਸਾਰਾ ਕੁਝ ਫ੍ਰੀ ਕਿਉਂ ਦੇ ਰਹੀਆਂ ਨੇ, ਸਭ ਨੂੰ ਪਤਾ ਹੈ, ਪਰ ਅਸੀਂ ਛੱਡਦੇ ਵੀ ਨਹੀਂ, ਅਸੀਂ ਕੁੰਡੀਆਂ ਲਾਉਣੋਂ ਵੀ ਨਹੀਂ ਹਟਦੇ, ਅਸੀਂ ਮਿਲਾਵਟਾਂ ਕਰਨੋਂ ਵੀ ਨਹੀਂ ਹਟਦੇ, ਅਸੀਂ ਮੁੜ ਕੇ ਫੇਰ ਚੁਣਦੇ ਹੀ ਉਹਨਾਂ ਨੂੰ ਹੀ ਆ। ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ, ਜਿਹੜੇ ਹਾਕਮ, ਇਹ ਇੱਕ ਵੱਖਰੀ ਨਸਲ ਹੈ ਜੀ ਸਾਡੇ ਚੋਂ, ਜਿਹੜੇ ਸਿਆਸੀ ਲੋਕ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੈ, ਕਿਤੇ ਭੁਲੇਖਾ ਨਾ ਖਾ ਜਿਓ। ਪਹਿਲਾਂ ਵੀ ਨਹੀਂ ਸੀ, ਹੁਣ ਵੀ ਹੈ। ਇਸੇ ਕਰਕੇ ਸਾਨੂੰ ਮਹਾਰਾਜ ਨੇ ਸਿਧਾਂਤ ਦਿੱਤਾ ਸੀ। ਛੇਵੇਂ ਪਾਤਸ਼ਾਹ ਮਹਾਰਾਜ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਇਸੇ ਕਰਕੇ ਦਿੱਤਾ ਸੀ ਕਿ ਸਿਆਸਤ ਨੂੰ ਥੱਲੇ ਰੱਖਿਓ, ਧਰਮ ਨੂੰ ਉੱਪਰ ਰੱਖਿਓ। ਅਸੀਂ ਧਰਮ ਦੇ ਵਿੱਚ ਲਿਆ ਸਿਆਸਤ ਵਾੜੀ, ਸਿਆਸਤ ਉੱਪਰ ਹੈ, ਧਰਮ ਥੱਲੇ ਹੈ। ਸਿਆਸੀ ਲੋਕ ਦੱਸਣਗੇ ਸਾਨੂੰ ਕਿ ਤੁਸੀਂ ਧਰਮ ਕਿਵੇਂ ਚਲਾਉਣਾ ਹੈ। ਤੇ ਹਾਲਾਤ ਕੀ ਹੋ ਰਹੇ ਨੇ, ਅੱਜ ਵੀ ਨੇ, ਆ ਥੋੜਾ ਸਮਾਂ ਹੋਰ ਹੈ, ਜਿਹੜੀ ਹਾਲਾਤ ਮਹਾਰਾਜ ਅੱਜ ਕਹਿ ਰਹੇ ਨੇ ਨਾ, ਇਹ ਫਿਰ ਵੀ ਵਾਪਰੂਗਾ, ਇਹ ਫਿਰ ਵੀ ਵਾਪਰੂਗਾ। ਮੈਂ ਹਜ਼ੂਰੀ ਵਿੱਚ ਕਹਿ ਕੇ ਤੁਹਾਨੂੰ ਇਹ ਕਹਿ ਚੱਲਿਆ ਕਿ ਚੇਤੇ ਰੱਖਿਓ, ਸੰਭਲ ਜੋ ਭਾਈ, ਅਜੇ ਵੀ ਆਪਣੇ ਫਰਜ਼ਾਂ ਨੂੰ ਜਾਣੋ, ਬੱਚਿਆਂ ਨੂੰ ਮਿਹਨਤ ਕਰਨੀ ਸਿਖਾਓ, ਡਿਪੈਂਡ ਹੋਣੇ ਸਿੱਖੋ ਆਪਣੇ ਆਪ ਤੇ, ਆਪਣੇ ਕੰਮ ਆਪ ਕਰਨੇ ਸਿੱਖੋ। ਜਦੋਂ ਅਸੀਂ ਦੂਜਿਆਂ 'ਤੇ ਡਿਪੈਂਡ ਹੁੰਨੇ ਆ, ਦੂਜਿਆਂ ਦੀ ਜੇਬਾਂ ਵਿੱਚ ਵੇਖਾਂਗੇ, ਤਾਂ ਫਿਰ ਆਹੀਓ ਕੁਝ ਹੋਏਗਾ ਜਿਹੜੀ ਗੱਲ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ। ਪਰ ਮਹਾਰਾਜ ਨੇ ਫਿਰ ਗੱਲ ਕਹੀ, ਕਿਉਂਕਿ ਭਾਈ ਇਹ ਮਨੁੱਖ ਦੇ ਵੱਸ ਨਹੀਂ ਹੈ। ਕਿਉਂ ਨਹੀਂ ਵੱਸ? ਕਿਉਂਕਿ ਜਿਹਨੂੰ ਆ ਰਿਹਾ ਪੈਸਾ ਜੀ, ਉਹ ਕਦੋਂ ਹਟਦਾ ਹੈ? ਜਿਹਨੂੰ ਦੋ ਨੰਬਰ ਦੀ ਕਮਾਈ ਆ ਰਹੀ ਹੈ, ਉਹ ਕਦੋਂ ਹਟੇਗਾ? ਪਰ ਜਦੋਂ ਉਹਦਾ ਫਿਰ ਅਸਰ ਆਉਂਦਾ ਹੈ, ਫਿਰ ਬੰਦਾ ਪਛਤਾਉਂਦਾ ਹੈ ਜੀ, ਫਿਰ ਪਛਤਾਵਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਵੀ ਗੱਲ ਕਹੀ, ਅਗਲੇ ਸ਼ਬਦ ਵਿੱਚ ਇਹ ਗੱਲ ਦੱਸਣਗੇ ਮਹਾਰਾਜ ਸਾਰੀ ਗੱਲ, ਕਿ ਭਾਈ ਇਹਨਾਂ ਨੂੰ ਕਿਹਾ ਸੀ ਆ ਕੇ ਲੋਕਾਂ ਨੇ। ਅੱਜ ਵੀ ਅਸੀਂ ਵੇਖਦੇ ਹਾਂ, ਜਦੋਂ ਕੋਈ ਮੈਚ ਲੱਗਦਾ ਹੈ ਜਾਂ ਕੋਈ ਹੋਰ ਹੁੰਦਾ ਹੈ, ਅਸੀਂ ਹਵਨ ਕਰਨੇ ਸ਼ੁਰੂ ਕਰ ਦਿੰਦੇ ਹਾਂ ਸਾਡੀ ਟੀਮ ਜਿੱਤ ਜਾਏ। ਉਹ ਟੀਮ ਤੁਹਾਡੇ ਹਵਨ ਨਾਲ ਥੋੜ੍ਹੀ ਜਿੱਤੇਗੀ, ਤੁਹਾਡੇ ਪਾਠ ਕਰਨ ਨਾਲ ਥੋੜ੍ਹੀ ਜਿੱਤੇਗੀ, ਉਹਨਾਂ ਨੇ ਤੇ ਮਿਹਨਤ ਨਾਲ ਜਿੱਤਣਾ ਹੈ। ਜੇ ਅਸੀਂ ਕਿਸਾਨ ਹੈ, ਖੇਤੀ ਕਰਦਾ ਹੈ, ਜੇ ਉਹਨੇ ਬੀਜ ਬੀਜਿਆ ਤਾਂ ਉਹੀ ਉੱਗੇਗਾ ਜੀ ਜਿਹੜਾ ਬੀਜਿਆ ਹੈ।
ਜੇ ਬੀਜਿਆ ਦੇ ਵਿੱਚ ਹੈ ਹੀ ਕੁਝ ਨਹੀਂ ਤੇ ਉਸ ਤਰ੍ਹਾਂ ਹੀ ਅਰਦਾਸਾਂ ਕਰੀ ਜਾਈਏ ਅਸੀਂ ਵੀ ਇਹਦੇ ਵਿੱਚ ਕਣਕ ਚੰਗੀ ਹੋ ਜਾਏ, ਇਹਦੇ ਛੋਲੇ ਚੰਗੇ ਹੋ ਜਾਣ, ਇਹ 'ਚ ਮੱਕੀ ਚੰਗੀ ਹੋ ਜਾਏ। ਮਿਹਨਤ ਤੇ ਕਰਨੀ ਪਏਗੀ, ਕਿਰਤ ਪਹਿਲਾਂ ਹੈ। ਕੋਈ ਵੀ ਕਰਮ ਹੈ ਕਰਨਾ ਹੈ, ਧਰਮ ਦੇ ਖੇਤਰ ਵਿੱਚ ਸਾਨੂੰ ਮਹਾਰਾਜ ਨੇ ਸਿਧਾਂਤ ਦਿੱਤੇ ਨੇ, ਜੀਵਨ ਦੀ ਜਾਂਚ ਦਿੱਤੀ ਹੈ, ਜਿਉਣਾ ਕਿਵੇਂ ਹੈ, ਮਰਨਾ ਕਿਵੇਂ ਹੈ। ਆਹ ਮਰਨ ਨਾਲੋਂ ਤੇ ਫਿਰ ਲੜ ਕੇ ਮਰਨਾ ਚੰਗਾ ਸੀ, ਕਿਉਂਕਿ ਲੋਕਾਂ ਕੋਲੇ ਇਹ ਚੀਜ਼ ਦੀ ਸਹੂਲਤ ਹੈ ਹੀ ਨਹੀਂ ਸੀ। ਇਸੇ ਕਰਕੇ ਦਸਮ ਪਾਤਸ਼ਾਹ ਨੇ ਸੰਤ ਸਿਪਾਹੀ ਬਣਾਇਆ। ਸੰਤ ਅਤੇ ਸਿਪਾਹੀ ਨਹੀਂ, ਕਿਉਂਕਿ ਜਿਹੜੀਆਂ ਕੌਮਾਂ ਕੱਲੀਆਂ ਤਲਵਾਰ ਦੇ ਜ਼ੋਰ ਤੇ ਰਹੀਆਂ ਉਹ ਜ਼ੁਲਮੀ ਹੋ ਗਈਆਂ, ਤੇ ਜਿਹੜੀਆਂ ਕੌਮਾਂ ਕੱਲੀ ਮਾਲਾ ਤੇ ਰਹੀਆਂ ਉਹ ਗੁਲਾਮ ਹੋ ਗਈਆਂ। ਇਸ ਕਰਕੇ ਪਾਤਸ਼ਾਹ ਨੇ ਸਾਨੂੰ ਸੰਤ ਸਿਪਾਹੀ ਬਣਾਇਆ। ਸ਼ਸਤਰ ਹੋਣਾ ਵੀ ਜ਼ਰੂਰੀ ਹੈ, ਭਗਤੀ ਤੇ ਸ਼ਕਤੀ ਦੋਵੇਂ ਜ਼ਰੂਰੀ ਨੇ। ਕਿਸੇ ਤੇ ਡਿਪੈਂਡ ਨਾ ਹੋਈਏ। ਬਾਣੀ ਨੂੰ ਪੜ੍ਹੋ, ਬਾਣੀ ਨੂੰ ਵਿਚਾਰੋ, ਆਪਣੇ ਫਰਜ਼ਾਂ ਨੂੰ ਨਿਭਾਓ, ਆਪਣੇ ਪਰਿਵਾਰ ਤੋਂ ਸਭ ਤੋਂ ਪਹਿਲਾਂ ਸ਼ੁਰੂ ਕਰੋ ਜੀ। ਆਪਣੇ ਬੱਚਿਆਂ ਪ੍ਰਤੀ, ਆਪਣੇ ਮਾਤਾ ਪਿਤਾ ਪ੍ਰਤੀ, ਆਪਣੇ ਪ੍ਰਤੀ ਜੋ ਸਾਡੇ ਫਰਜ਼ ਨੇ। ਅਸੀਂ ਚਾਹੁੰਦੇ ਹਾਂ, ਹਰ ਬੰਦਾ ਚਾਹੁੰਦਾ ਕਿ ਮੈਨੂੰ ਮੇਰੇ ਅਧਿਕਾਰ ਚਾਹੀਦੇ ਨੇ। ਅਧਿਕਾਰ ਲੈਣੇ ਬਹੁਤ ਚੰਗੀ ਗੱਲ ਹੈ ਜੀ। ਅਧਿਕਾਰ ਕੋਈ ਸਾਨੂੰ ਦਿੰਦਾ ਨਹੀਂ ਜੀ, ਅਧਿਕਾਰ ਲੈਣੇ ਪੈਂਦੇ ਨੇ, ਪਰ ਫਰਜ਼ ਨਿਭਾਉਣੇ ਪੈਂਦੇ ਨੇ। ਜੇ ਅਸੀਂ ਪਹਿਲਾਂ ਆਪਣੇ ਫਰਜ਼ ਨਿਭਾਵਾਂਗੇ, ਅਧਿਕਾਰ ਲੈਣ ਦੇ ਅਧਿਕਾਰੀ ਤਾਂ ਹੀ ਹੋਵਾਂਗੇ। ਇਹ ਕੰਮ ਆਪਣੇ ਤੋਂ ਸ਼ੁਰੂ ਕਰੀਏ, ਆਪਣੇ ਆਪ ਤੋਂ। ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਉਸ ਮਾਲਕ ਦੇ ਦਰ 'ਤੇ ਕਬੂਲ ਹੋ ਜਾਈਏ, ਤਾਂ ਸਾਡਾ ਵੀ ਫਰਜ਼ ਬਣਦਾ ਹੈ। ਉਹਨੇ ਸਾਨੂੰ ਬੜਾ ਕੁਝ ਦਿੱਤਾ ਹੈ, ਉਹਨੇ ਜ਼ੁਬਾਨ ਦਿੱਤੀ ਹੈ, ਉਹਨੇ ਅੱਖਾਂ ਦਿੱਤੀਆਂ ਨੇ, ਉਹਨੇ ਹੱਥ ਪੈਰ ਦਿੱਤੇ ਨੇ ਕਿਰਤ ਕਰਨ ਨੂੰ, ਜ਼ੁਬਾਨ ਦਿੱਤੀ ਹੈ ਮਿੱਠਾ ਬੋਲਣ ਨੂੰ, ਕੰਨ ਦਿੱਤੇ ਨੇ ਸੁਣਨ ਨੂੰ, ਅੱਖਾਂ ਦਿੱਤੀਆਂ ਨੇ ਚੰਗਾ ਮਾੜਾ ਵੇਖਣ ਨੂੰ, ਤਾਂ ਕਿ ਅਸੀਂ ਪਹਿਚਾਣ ਕਰ ਸਕੀਏ। ਦਿਮਾਗ ਦਿੱਤਾ ਉਹਨੇ। ਤੇ ਜੇ ਇਹਦੀ ਵਰਤੋਂ ਅਸੀਂ ਨਹੀਂ ਕਰਦੇ, ਫਿਰ ਗੁਲਾਮੀ ਹੈ ਜੀ, ਫਿਰ ਗੁਲਾਮੀ ਤੇ ਭੁਗਤਣੀ ਭੁਗਤਣੀ ਹੈ। ਜੇ ਖਾਣਾ ਪੀਣਾ ਹੱਸਣਾ ਸੌਣਾ ਹੀ ਹੈ, ਇਸੇ ਨੂੰ ਜੀਵਨ ਮੰਨਿਆ, ਤਾਂ ਉਹਨਾਂ ਦੀ ਹਾਲਤ ਫਿਰ ਆ ਹੋ ਜਾਂਦੀ ਹੈ, ਕਿਉਂਕਿ ਕੁਦਰਤ ਦਾ ਵਰਤਾਰਾ ਵਰਤਦਾ ਰਿਹਾ। ਇਹ ਮਨੁੱਖ ਜਿਹੜਾ ਹੈ, man is a social animal. ਅਸੀਂ ਹੈਗੇ ਤੇ ਜਾਨਵਰ ਹੀ ਹਾਂ ਜੀ। ਜਦੋਂ ਕਦੋਂ ਜਾਨਵਰ ਜਾਗ ਪਏ ਅੰਦਰੋਂ ਕੋਈ ਪਤਾ ਨਹੀਂ, ਪਰ ਜੇ ਬੰਦਾ ਬਣ ਕੇ ਰਵੇ ਤਾਂ ਇਹ ਸਮਾਜ ਬੜਾ ਵਧੀਆ ਸਮਾਜ ਬਣ ਸਕਦਾ ਹੈ। ਤੇ ਨਹੀਂ ਤੇ ਅਸੀਂ ਹਾਲਾਤ ਸਾਡੇ ਆਪਾਂ ਵੇਖਦੇ ਹੀ ਹਾਂ ਕਿ ਸਰਕਾਰਾਂ ਜੋ ਕਰ ਰਹੀਆਂ ਨੇ, ਅੱਜ ਵੀ ਆ ਪਾਣੀ ਜਿਹੜਾ ਪੋਲਿਊਟ ਹੋ ਰਿਹਾ ਹੈ, ਅੱਜ ਵੀ ਅਸੀਂ ਵੇਖ ਰਹੇ ਹਾਂ, ਇਹਦੇ ਪਿੱਛੇ ਵੀ ਇਹਦੇ ਪਿੱਛੇ ਵੀ ਬੜਾ ਕੁਝ ਹੋਏਗਾ। ਇਹ ਸੰਕੇਤ ਨੇ ਸਾਨੂੰ ਦੱਸਦੇ ਨੇ ਮਹਾਰਾਜ ਬਾਣੀ 'ਚ। ਗੁਰੂ ਨਾਨਕ ਪਾਤਸ਼ਾਹ ਨੇ ਉਦੋਂ ਵੀ ਆ ਕੇ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ।
ਸੈਦਪੁਰ ਦੇ ਲੋਕਾਂ ਨੂੰ ਕਿ ਬਾਬਰ ਆ ਰਿਹਾ ਭਾਈ, ਪਰ ਉਹ ਅਵੇਸਲੇ ਰਹੇ ਤੇ ਉਹਨਾਂ ਦੀ ਹਾਲਤ ਫਿਰ ਆ ਹੋਈ। ਇਹ ਇਤਿਹਾਸਕ ਸ਼ਬਦ ਹੈ, ਇਤਿਹਾਸਕ ਘਟਨਾ ਹੈ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਵਿੱਚ ਦਰਜ ਕੀਤੀ। ਕਿਉਂ ਕੀਤੀ? ਤਾਂ ਕਿ ਅਸੀਂ ਸਮਝ ਸਕੀਏ, ਅਸੀਂ ਜਾਣ ਸਕੀਏ ਕਿ ਜੋ ਕੁਝ ਉਹਨਾਂ ਨਾਲ ਹੋਇਆ ਉਹ ਸਾਡੇ ਨਾਲ ਨਾ ਹੋਵੇ। ਨਿਰੀ ਐਸ਼ੋ ਇਸ਼ਰਤ ਨਾ ਜਾਣੀਏ, ਮਿਹਨਤ ਕਰੀਏ ਤੇ ਸੁਚੇਤ ਹੋ ਕੇ, ਗਿਆਨਵਾਨ ਹੋ ਕੇ ਆਪਣੇ ਆਲੇ ਦੁਆਲੇ ਨੂੰ ਵੀ ਵੇਖੀਏ ਤੇ ਸਮਝੀਏ। ਸੋ ਇਸ ਸ਼ਬਦ ਪੜ੍ਹਨ ਦਾ ਮਕਸਦ, ਇਹ ਸ਼ਬਦ ਲਿਖਣ ਦਾ ਮਕਸਦ ਗੁਰੂ ਨਾਨਕ ਪਾਤਸ਼ਾਹ ਦਾ ਇਹੋ ਹੀ ਹੈ। ਤੇ ਬਾਕੀ ਉਹਦੀ ਹੁਕਮ ਤੇ ਰਜ਼ਾ ਵਿੱਚ ਰਹੀਏ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੈ ਵੇਸ। ਤੇਰਾ ਕੋਈ ਅੰਤ ਨਹੀਂ ਪਾ ਸਕਦਾ, ਤੂੰ ਬੇਅੰਤ ਹੈ। ਕਦੋਂ ਕੀ ਹੋ ਜਾਏ, ਸਾਡੀਆਂ ਸਿਆਣਪਾਂ, ਸਾਡੀਆਂ ਚਤੁਰਾਈਆਂ ਰੱਖੀਆਂ ਰਖਾਈਆਂ ਰਹਿ ਜਾਂਦੀਆਂ ਨੇ, ਕਿਉਂਕਿ ਸਭ ਕੁਝ ਜਾਣਦਿਆਂ ਹੋਇਆਂ ਵੀ ਕਈ ਵਾਰ ਅਸੀਂ ਕੁਝ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਹਾਲਾਤ ਹੀ ਕੁਝ ਇਹੋ ਜਿਹੇ ਹੋ ਜਾਂਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਉਦੋਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਅਕਾਲ ਪੁਰਖ ਅੱਗੇ ਝੁਕ ਜਾਈਏ, ਉਹਨੂੰ ਮੰਨ ਲਈਏ, ਉਸ ਭਾਣੇ ਨੂੰ, ਉਸ ਭਾਣੇ ਨੂੰ ਮੰਨਿਆ ਹੀ ਬਣਦਾ ਹੈ ਜੀ ਫਿਰ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਜਿੱਥੇ ਤੁਸੀਂ ਦਾਤਾਂ ਦਿੱਤੀਆਂ ਨੇ, ਜਿੱਥੇ ਤੁਸੀਂ ਧਨ ਦੌਲਤ ਦਿੱਤਾ ਹੈ, ਇਹ ਵੀ ਕਿਰਪਾ ਕਰੋ ਸਾਡੇ 'ਚ ਹਿੰਮਤ ਰਵੇ। ਤੁਸੀਂ ਸਾਨੂੰ ਬੜਾ ਕੁਝ ਬਖਸ਼ਿਆ, ਨਾਲ ਨਾਮ ਦੀ ਦਾਤ ਵੀ ਬਖਸ਼ੋ, ਤਾਂ ਕਿ ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ, ਇਹ ਜੀਵਨ ਨੂੰ ਸੰਭਾਲ ਸਕੀਏ, ਮਨੁੱਖ ਬਣ ਸਕੀਏ, ਅਸੀਂ ਬੰਦੇ ਬਣ ਜਾਈਏ। ਜਦੋਂ ਅਸੀਂ ਬੰਦੇ ਬਣ ਜਾਈਏ ਤਾਂ ਤਾਂ ਕਿ ਤੇਰੇ ਦਰ ਦੇ ਉੱਤੇ ਕਬੂਲ ਹੋ ਸਕੀਏ। ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।